ਸੋ ਹੈਲੋ एवरीवन, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜੀ ਚਾਰਟ ਪੈਟਰਨਸ ਦੇ ਬਾਰੇ। ਇਹ ਚਾਰਟ ਪੈਟਰਨਸ ਕੀ ਨੇ ਜੀ? ਇਹ ਇੱਕ ਲਿਕੁਇਡਿਟੀ ਪ੍ਰੋਵਾਈਡ ਕਰਦੇ ਨੇ, ਠੀਕ ਹੈ ਜੀ। ਅੱਸੀ ਪਰਸੈਂਟ ਉਹਦੀ ਚਾਰਟ ਪੈਟਰਨਸ ਫੇਲ ਹੁੰਦੇ ਨੇ ਤੇ ਜਿਹੜੇ ਵੀਹ ਪਰਸੈਂਟ ਚਾਰਟ ਪੈਟਰਨ ਨੇ, ਉਹਨਾਂ ਦੀ ਐਕੂਰੇਸੀ ਅੱਸੀ ਪਰਸੈਂਟ ਹੈ। ਤੇ ਆਪਾਂ ਇਸੀ ਵੀਡੀਓ 'ਚ ਅੱਜ ਗੱਲ ਕਰਾਂਗੇ ਕਿਹੜੇ ਕਿਹੜੇ ਚਾਰਟ ਪੈਟਰਨਸ ਆਪਣੇ ਕੰਮ ਦੇ ਹੈਗੇ ਨੇ ਜਾਂ ਕਿਹੜੇ ਕਿਹੜੇ ਤੋਂ ਆਪਾਂ ਲਿਕੁਇਡਿਟੀ ਪ੍ਰੋਵਾਈਡ ਕਰਦੇ ਨੇ ਮਾਰਕੀਟ 'ਚ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਚਾਰਟ ਪੈਟਰਨ ਹੁੰਦੇ ਨੇ ਤਿੰਨ ਤਰ੍ਹਾਂ ਦੀ। ਫਸਟ ਹੁੰਦੇ ਨੇ ਰਿਵਰਸਲ, ਜਿਹੜੇ ਆਪਾਂ ਨੂੰ ਮਾਰਕੀਟ ਦਾ ਰਿਵਰਸਲ ਦੱਸਦੇ ਨੇ। ਸੈਕਿੰਡ ਹੈਗਾ ਜੀ ਕੰਟੀਨਿਊਸ਼ਨ, ਜਿਹੜੇ ਜੀ ਟ੍ਰੈਂਡ ਦੀ ਕੰਟੀਨਿਊਸ਼ਨ ਨੂੰ ਤਰਫ ਬਣਦੇ ਨੇ, ਠੀਕ ਹੈ ਜੀ। ਥਰਡ ਹੈਗਾ ਵੋਲੈਟਿਲਿਟੀ ਕੰਟਰੈਕਸ਼ਨ ਪੈਟਰਨ, ਆਪਾਂ ਨੂੰ ਵੀ ਸੀ ਪੀ ਕਹਿੰਦੇ ਆ, ਠੀਕ ਹੈ। ਤੋ ਸਭ ਤੋਂ ਪਹਿਲਾਂ ਆਪਾਂ ਕਰਨਾ ਹੈ ਰਿਵਰਸਲ ਦੀ ਗੱਲ। ਰਿਵਰਸਲ ਦਾ ਪਹਿਲਾ ਜਿਹੜਾ ਇੱਕ ਇੰਪੋਰਟੈਂਟ ਪੈਟਰਨ ਹੈ, ਉਹ ਹੈਗਾ ਜੀ, ਉਹ ਇਸ ਤਰ੍ਹਾਂ ਦਾ ਵਿਖੇਗਾ ਤੁਹਾਨੂੰ। ਉਹ ਪੈਟਰਨ ਦਾ ਨਾਂ ਜੀ Double Top, ਜਦੋਂ ਪ੍ਰਾਈਸ ਇੱਕੋ ਵਾਰੀ ਟੌਪ ਬਣਾਉਂਦਾ, Double Top ਸੇਮ। ਤੇ ਆ ਇਹਨਾਂ ਦੇ ਕੀ ਹੈ? ਨੈਕ ਲਾਈਨ, ਠੀਕ ਹੈ। ਜਦੋਂ ਆ ਬ੍ਰੇਕਡਾਊਨ ਕਰਦਾ, ਆਪਣੀ ਇੱਥੇ ਕੀ ਬਣਦੀ ਹੈ? ਐਂਟਰੀ। ਇਹ ਵਾਲੀ ਐਂਟਰੀ ਲੈਣਾ ਨਾ, ਇਹ ਸਿਰਫ ਰਿਟੇਲ ਦੀਆਂ ਐਂਟਰੀਆਂ ਹੁੰਦੀਆਂ ਨੇ। ਤੁਹਾਨੂੰ ਮੈਂ ਪ੍ਰੋ ਲੈਵਲ ਦੀਆਂ ਐਂਟਰੀਆਂ ਦੱਸਾਂਗਾ ਕਿੱਥੇ ਲੈਣੀਆਂ ਨੇ, ਕਲਾਸਿਸ 'ਚ ਦੱਸਾਂਗਾ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦਾ ਆ ਹੈ ਉੱਪਰਲਾ, ਓਨਾ ਹੀ ਨੀਚੇ ਟਾਰਗੇਟ ਹੁੰਦਾ ਤੇ ਇੱਥੇ ਉਹਨਾਂ ਦਾ ਐਸਐਲ ਹੁੰਦਾ। ਇਹ ਮੈਂ ਤੁਹਾਨੂੰ ਇੱਕ ਚਾਰਟ ਪੈਟਰਨ ਦੀ ਐਗਜ਼ਾਮਪਲ ਦੇ ਦਾਂ ਕਿਵੇਂ ਹੋਏਗਾ। ਪ੍ਰਾਈਸ ਜਾ ਰਿਹਾ ਉੱਪਰ ਨੂੰ, ਠੀਕ ਹੈ ਜੀ। ਇੱਕੋ ਵਾਰੀ ਪ੍ਰਾਈਸ ਥੱਲੇ, ਫਿਰ ਆ ਆ ਬਣ ਗਿਆ ਜੀ ਕੀ? Double Top. ਆਨ ਦੀ ਨੈਕਲਾਈਨ ਆ ਗਈ ਜੀ, ਸਪੋਰਟ ਲਾਈਕ ਬ੍ਰੇਕਡਾਊਨ ਹੋਇਆ। ਆਪਾਂ ਇੱਥੇ ਕੀ ਕਰਨੀ? ਐਂਟਰੀ। ਇੱਥੇ ਕੀ ਆਪਣਾ ਐਸਐਲ ਤੇ ਆ ਜਿੰਨਾ ਹੀ ਉੱਪਰੋਂ ਦਿੰਦਾ ਐਮ ਐਮ ਟਾਈਪ ਦੇ, ਉਹਨਾਂ ਹੀ down side target. Second pattern ਹੈ ਐਵੇਂ Double Bottom. ਇਹ ਟੌਪ ਸੀ ਨਾ, ਉਹ Double Bottom, ਲਾਈਕ ਪ੍ਰਾਈਸ ਆ ਰਿਹਾ ਨੀਚੇ, ਉਸ में ਪ੍ਰਾਈਸ ਥੱਲੇ ਗਿਆ, Double Bottom, ਜਿਹੜੇ ਸੇਮ ਬਾਟਮ ਨੇ। ਕਦੀ ਕਦੀ ਬਾਟਮ ਉੱਪਰ ਵੀ ਬਣ ਜਾਂਦਾ ਹੁੰਦਾ, ਠੀਕ ਹੈ, ਤੇ ਕਦੀ ਕਦੀ ਬਿਲਕੁਲ ਨੀਚੇ ਬਣਦਾ। ਇਹਦੇ 'ਚ ਜਿਹੜੀ ਰਿਟੇਲ ਦੀ ਐਂਟਰੀ ਹੁੰਦੀ, ਆਪਾਂ ਇਹਨੂੰ ਐਂਟਰੀ ਕਦੀ ਨਹੀਂ ਐਵੇਂ ਲੈਣੀ। ਮੇਰੀ ਇਹ ਐਂਟਰੀ ਸਿਰਫ ਤੁਸੀਂ ਯਾਦ ਰੱਖਣੀ ਵੀ ਰਿਟੇਲ ਐਵੇਂ ਐਂਟਰੀ ਲੈਂਦਾ। Stop Loss, Target, ਠੀਕ ਹੈ। Second pattern head and shoulder. ਆ ਕੀ ਹੈ ਜੀ? ਪ੍ਰਾਈਸ ਜਾ ਰਿਹਾ ਅਪ ਟ੍ਰੈਂਡ 'ਚ ਸੀ। ਇੱਕ ਵਾਰੀ ਪ੍ਰਾਈਸ ਕੀ ਹੋਇਆ? ਉਹਨੇ ਹਾਈ ਬਣਾਇਆ, ਫਿਰ ਉਸ ਤੋਂ ਬਾਅਦ ਪ੍ਰਾਈਸ ਬਾਉਂਸ ਬੈਕ ਕੀਤਾ, ਲੇਕਿਨ ਸਸਟੇਨ ਨਹੀਂ ਕਰ ਸਕਿਆ। ਇੱਥੇ ਕੀ ਬਣਿਆ ਆਪਣਾ? ਆ ਬਣ ਗਿਆ ਹੈਡ, ਆ ਬਣ ਗਏ ਨੇ ਦੋ ਸ਼ੋਲਡਰ, Head and Shoulder. ਆ ਕਿਸੇ ਦਾ ਨੈਕਲਾਈਨ, ਜਦੋਂ ਇਹਦੀ ਆ ਪੁਆਇੰਟ ਨੂੰ ਕਨੈਕਟ ਕਰੋਗੇ, ਤੁਹਾਨੂੰ ਟ੍ਰੈਂਡ ਲਾਈਨ ਮਿਲੇਗੀ। ਬ੍ਰੇਕਡਾਊਨ ਆਈ, ਰੀਟੈਸਟ ਹੋਈ, ਐਂਟਰੀ ਲੈਂਦੇ ਨੇ ਲੋਕੀ ਇੱਥੇ। ਐਂਟਰੀ, ਐਸਐਲ, ਆ ਸਾਰਾ ਡਾਊਨ ਸਾਈਡ ਦਾ ਟਾਰਗੇਟ, ਠੀਕ ਹੈ। ਐਵੇਂ Inverse head and shoulder, price down trend 'ਚ ਸੀ, ਠੀਕ ਹੈ। ਉਸ ਤੋਂ ਬਾਅਦ ਪ੍ਰਾਈਸ ਨੇ ਫਿਰ ਆਪਦੇ ਪ੍ਰੀਵੀਅਸ ਸਵਿੰਗ ਕੋਲ ਗਿਆ ਤੇ ਉਸ ਤੋਂ ਬਾਅਦ Breakout ਆਇਆ, ਆ ਨੈਕਲਾਈਨ ਦਾ Breakout ਆਇਆ, ਰੀਟੈਸਟ ਹੋਇਆ, ਇੱਥੇ ਲੋਕਾਂ ਨੇ ਐਂਟਰੀ ਲੈ ਲਈ, Stop Loss ਲਿਆ, ਆ Target ਲੈ ਲਿਆ। ਇਹਨਾਂ ਦੀ ਐਕੂਰੇਸੀ ਤੁਹਾਨੂੰ ਕੋਈ ਜਦੋਂ ਚਾਰਟ ਪੈਟਰਨ ਵੇਖੋਗੇ, ਵੀਹ ਕੁ ਪਰਸੈਂਟ ਇਹ ਕੰਮ ਕਰਨਗੇ, ਬਾਕੀ ਇਹ ਫੇਲਡ ਹੀ ਮਿਲਣਗੇ ਤੁਹਾਨੂੰ ਚਾਰਟ 'ਚ। ਇਹ ਜਿਹੜੇ ਚਾਰਟ ਪੈਟਰਨਸ ਨੇ, ਇਹਦੀ ਮੈਂ ਤੁਹਾਨੂੰ ਇੱਕ ਵੇਰੀਏਸ਼ਨ ਵੀ ਦੱਸਦਾ। ਕਿਸੇ ਵੇਲੇ Head and Shoulder ਐਵੇਂ ਵੀ ਬਣ ਸਕਦਾ, ਇਹ ਵੀ Head and Shoulder ਹੀ, ਠੀਕ ਹੈ। ਇਹ ਚਾਰਟ ਪੈਟਰਨ ਦੀਆਂ ਵੇਰੀਏਸ਼ਨਸ ਹੁੰਦੀਆਂ ਨੇ। ਤੇ ਹੁਣ ਇੱਕ ਪੈਟਰਨ ਹੈਗਾ ਜੀ ਵੈਜ, ਠੀਕ ਹੈ ਜੀ। ਇਹ ਪ੍ਰਾਈਸ ਅਪ ਟ੍ਰੈਂਡ ਚ ਆਇਆ, ਵੈਜ ਬਣੀ, ਉਸ ਤੋਂ ਬਾਅਦ ਪ੍ਰਾਈਸ ਇੱਥੋਂ ਡਾਊਨ ਸਾਈਡ ਚ ਹੋ ਜਾਂਦਾ, ਇਹ ਵੈਜ ਹੈ। ਤੁਸੀਂ ਦੇਖੋ ਪ੍ਰਾਈਸ ਇੱਥੋਂ ਦੀ ਆ ਜਿਹੜਾ ਸਭ ਤੋਂ ਇਹਦਾ ਵਾਈਡ, ਉਹ ਨੀਚੇ ਟਾਰਗੇਟਸ ਨੇ। ਇਹ ਜਿਹੜੇ ਪੈਟਰਨ ਨੇ, ਇਹ ਹਮੇਸ਼ਾ ਰੈਜ਼ਿਸਟੈਂਸ ਤੇ ਵੇਖਣਾ ਤਾਂ ਕੰਮ ਕਰੇਗਾ, ਉਵੇਂ ਨਹੀਂ ਕੰਮ ਕਰੇਗਾ, ਕਿਉਂਕਿ ਇਹ ਲਿਕੁਇਡਿਟੀ ਵਾਲਾ ਪੈਟਰਨ ਹੈ। ਇਹ ਵੈਸੇ ਇੱਥੋਂ ਲਾਈਕ ਜਿਹੜਾ ਸਹੀ ਇਹ ਬਣਦਾ ਨਾ, ਮੈਂ ਤੁਹਾਨੂੰ ਇੱਥੋਂ ਇੱਕ ਐਗਜ਼ਾਮਪਲ ਦੇ ਹੀ ਦੇਣਾ। ਰੈਜ਼ਿਸਟੈਂਸ ਦੇ ਕੋਲ ਗਿਆ ਪ੍ਰਾਈਸ, ਇੱਥੇ ਕਿਤੇ ਬਣੇਗਾ, ਫਿਰ ਉਸ ਤੋਂ ਬਾਅਦ ਇਹ ਡਾਊਨ ਸਾਈਡ ਹੋਏਗਾ। ਆ ਸਾਰੀ ਲਿਕੁਇਡਿਟੀ ਹੰਟ ਕਰੇਗਾ, ਪਹਿਲਾਂ ਲਿਕੁਇਡਿਟੀ ਇੱਥੇ ਆ Stop Loss ਹੰਟਿੰਗ ਕਰੇਗਾ। ਲਿਕੁਇਡਿਟੀ ਤੁਹਾਨੂੰ ਬਹੁਤ ਲੰਬਾ ਕਨਸੈਪਟ, ਕਿਸੇ ਉਹ ਕਲਾਸ 'ਚ ਸਮਝਾਵਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਕੰਟੀਨਿਊਏਸ਼ਨ ਪੈਟਰਨਸ ਦੀ, ਠੀਕ ਹੈ। ਕੰਟੀਨਿਊਏਸ਼ਨ ਪੈਟਰਨਸ ਬਹੁਤ ਵਧੀਆ ਇੱਕ ਟ੍ਰੇਡ ਐਂਟਰੀ ਹੁੰਦੀ ਹੈ। ਪ੍ਰਾਈਸ ਅਪ ਟ੍ਰੈਂਡ 'ਚ ਸੀ, ਉਸ ਤੋਂ ਬਾਅਦ ਕੀ ਹੁੰਦਾ? ਕੰਸੋਲੀਡੇਸ਼ਨ ਕਰਦਾ, ਕਰੈਕਸ਼ਨ ਆਉਂਦੀ ਪ੍ਰਾਈਸ। ਲੇਕਿਨ ਯਾਦ ਰੱਖਣਾ ਹਮੇਸ਼ਾ ਜਿਹੜਾ ਉਹ ਵਾਲਾ ਪ੍ਰਾਈਸ ਹੋਏਗਾ ਨਾ, ਉਹ ਜਿਹੜਾ ਪ੍ਰੀਵੀਅਸ ਸਵਿੰਗ ਹੋਏਗਾ ਨਾ, ਤੇ ਇੱਥੋਂ ਫਿਬੋਨਾਚੀ ਲਓਗੇ, ਇਹ ਪੁਆਇੰਟ ਮੈਂ ਤੁਹਾਨੂੰ ਪ੍ਰੋ ਟਿਪ ਦੇ ਰਿਹਾ, ਪੁਆਇੰਟ ਥਰਟੀ ਥ੍ਰੀ ਤੋਂ ਉੱਪਰ ਹੀ ਹੋਏਗਾ। ਜਦੋਂ ਫਿਬੋਨਾਚੀ ਲਾਓਗੇ ਨਾ ਲੋ ਟੂ ਹਾਈ ਤੇ ਪੁਆਇੰਟ ਥ੍ਰੀ ਥ੍ਰੀ ਦਾ ਲੈਵਲ ਹੁੰਦਾ। ਜਿੰਨਾ ਦੇਰ ਪ੍ਰਾਈਸ ਇੱਥੋਂ ਦੀ ਉੱਪਰ ਕੰਸੋਲੀਡੇਸ਼ਨ ਕਰਦਾ, ਇੱਕ Flag ਬਣਾਉਂਦਾ, ਇਹ ਅੱਸੀ ਪਰਸੈਂਟ ਇਹਨਾਂ ਦੀ ਐਕੂਰੇਸੀ ਹੋ ਜਾਏਗੀ। ਵਿਦ ਜੇ ਤੁਸੀਂ ਇਹਨੂੰ ਫੰਡਾਮੈਂਟਲ ਟ੍ਰੇਡਿੰਗ ਕਰੋਗੇ, ਮੋਮੈਂਟਮ ਟ੍ਰੇਡਿੰਗ, ਤਾਂ ਇਹਦੀ ਐਕੂਰੇਸੀ ਅੱਸੀ ਪਰਸੈਂਟ ਹੋ ਜਾਏਗੀ। ਤੇ ਇੱਥੋਂ ਦੀ ਤੁਹਾਨੂੰ ਕੀ ਕਰਨਾ ਇਹਦਾ, ਜਦੋਂ Breakout ਆਈ, ਐਂਟਰੀ ਰੀਟੈਸਟ ਤੇ, ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਆਪਣਾ Target ਆ ਜਿੰਨਾ ਆ Flag ਸੀ ਉੱਪਰ ਤੱਕ, ਇਹ ਬਹੁਤ ਵਧੀਆ ਪੈਟਰਨ ਹੁੰਦੇ ਨੇ, ਲੇਕਿਨ ਇਹਨੂੰ ਸਿਰਫ ਬੁੱਲ ਮਾਰਕੀਟ ਯੂਜ਼ ਕਰਨਾ। ਮੈਂ ਤੁਹਾਨੂੰ ਆਇਡੈਂਟੀਫਾਈ ਕਰਨਾ ਸਿਖਾਵਾਂਗਾ ਆਉਣ ਵਾਲੇ ਜਦੋਂ ਆਪਾਂ ਕਲਾਸਿਸ 'ਚ ਕਿ ਇਹਨੂੰ ਬੁੱਲ ਮਾਰਕੀਟ ਕਦੋਂ ਆਇਡੈਂਟੀਫਾਈ ਕਰਨੀ ਹੈ, ਉਦੋਂ ਹੀ ਇਹ ਕੰਮ ਕਰਨਾ, ਨਹੀਂ ਤੇ ਇਹਨੂੰ ਤੁਸੀਂ ਕਰੋਗੇ ਇਹਦੀ ਐਕੂਰੇਸੀ ਤੀਹ ਪਰਸੈਂਟ ਵੀ ਨਹੀਂ ਰਹੇਗੀ। ਪਰ ਇਹ ਹਾਈਲੀ ਪ੍ਰੋਫਿਟੇਬਲ ਪੈਟਰਨ ਨੇ। ਐਵੇਂ ਬੇਰਿਸ਼ Flag, ਬੇਰਿਸ਼ ਦਾ Flag ਦਾ ਮਤਲਬ ਕਿ ਬੇਰਿਸ਼ ਵਾਸਤੇ, ਤੇ ਇਹ ਬੇਰਿਸ਼ ਮਾਰਕੀਟ 'ਚ ਹੀ ਕੰਮ ਜ਼ਿਆਦਾ ਕਰਨਗੇ। ਸਟਾਕ ਥੱਲੇ ਜਾ ਰਿਹਾ ਸੀ, ਉਸ ਤੋਂ ਬਾਅਦ ਕੰਸੋਲੀਡੇਸ਼ਨ ਕੀਤਾ ਇਹ, ਠੀਕ ਹੈ ਜੀ। ਪ੍ਰਾਈਸ ਹਮੇਸ਼ਾ ਕੰਸੋਲੀਡੇਸ਼ਨ ਕਰਦਾ, ਕਦੀ ਸਟ੍ਰੇਟ ਵੀ ਕੰਸੋਲੀਡੇਸ਼ਨ ਕਰ ਦਿੰਦਾ, ਲੇਕਿਨ ਜਦੋਂ ਆ ਕੰਸੋਲੀਡੇਸ਼ਨ ਇੱਥੋਂ ਦੀ ਰਹੋਗੇ ਪੁਆਇੰਟ ਥਰਟੀ ਥਰਟੀ ਥ੍ਰੀ ਤੋਂ, ਉਸ ਤੋਂ ਬਾਅਦ ਬ੍ਰੇਕਡਾਊਨ ਐਂਟਰੀ, ਉਸ ਤੋਂ ਬਾਅਦ Stop Loss, Target ਨੀਚੇ ਤੱਕ। ਇਹ ਪੈਟਰਨ ਬਹੁਤ ਵਧੀਆ ਇਹਦੀ ਐਕੂਰੇਸੀ ਹੁੰਦੀ। ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ volatility contraction pattern, V C P। V C P pattern ਨੂੰ ਹਮੇਸ਼ਾ ਫੰਡਾਮੈਂਟਲੀ ਨਾਲ ਯੂਜ਼ ਕਰੀ ਜਾਂਦਾ, ਉਵੇਂ ਇਹਨਾਂ ਦਾ ਪੈਟਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਕੋਈ ਵੀ ਕੋਈ ਛੋਟੀ ਸਮਾਲ ਕੈਪ ਕੰਪਨੀ 'ਚ ਟ੍ਰੇਡ ਕਰੋਗੇ ਜਾਂ ਇਨਵੈਸਟ ਕਰੋਗੇ, ਉਹਦੇ ਵਾਸਤੇ ਤੁਹਾਨੂੰ ਕੋਈ ਫਾਇਦਾ ਨਹੀਂ। ਸੋ ਮੈਂ ਤੁਹਾਨੂੰ V C P ਦੀ ਐਗਜ਼ਾਮਪਲ ਦੇਣਾ। ਮੰਨ ਲਓ ਪ੍ਰਾਈਸ ਇੱਥੇ ਇੱਕ ਰੈਜ਼ਿਸਟੈਂਸ ਹੈ, ਇੱਥੋਂ ਪ੍ਰਾਈਸ ਡਿੱਗਿਆ ਹੋਇਆ, ਰੈਜ਼ਿਸਟੈਂਸ ਹੈ ਇੱਥੋਂ ਦੀ। ਪ੍ਰਾਈਸ ਆ, ਸੈਲਰ ਇਨਵਾਈਟ ਹੋਏ, ਪ੍ਰਾਈਸ ਆ, ਸੈਲਰ ਇਨਵਾਈਟ ਹੋਏ, ਪ੍ਰਾਈਸ ਆ, ਸੈਲਰ ਇਨਵਾਈਟ ਕੀਤਾ। ਲੇਕਿਨ ਹਰ ਵਾਰੀ ਤੁਸੀਂ ਦੇਖ ਸਕਦੇ ਹੋ ਸੈਲਰ ਘਟੇ ਨੇ, ਨਿਊ ਲੋ ਨਹੀਂ ਲਾ ਪਾਉਂਦੇ ਤੇ ਪ੍ਰਾਈਸ ਕਿਤੇ ਨਾ ਕਿਤੇ ਇੱਕ ਅਪ ਟ੍ਰੈਂਡ 'ਚ ਜਾ ਰਿਹਾ ਤੇ ਸਡਨਲੀ ਕੀ ਕਰਦਾ, ਪ੍ਰਾਈਸ ਇਹਨੂੰ ਤੋੜ ਦਿੰਦਾ, ਠੀਕ ਹੈ। ਇੱਕ ਹੋਰ ਗੱਲ, ਜਿੰਨੀ ਵਾਰੀ ਰੈਜ਼ਿਸਟੈਂਸ ਜ਼ਿਆਦਾ ਦੇਰ ਤੱਕ ਟੱਚ ਹੋਈ ਜਾਏਗਾ, ਉਹ ਵੀਕ ਹੋ ਜਾਂਦੀ ਜਾਏਗਾ, ਜਾਂ ਕੋਈ ਸਪੋਰਟ ਜ਼ਿਆਦਾ ਵਾਰੀ ਟੱਚ ਹੋ ਜਾਂਦੀ, ਉਹ ਵੀਕ ਹੋ ਜਾਂਦਾ। ਜੇ ਤੁਸੀਂ ਨਾਰਮਲ ਡੇਜ਼ 'ਚ ਇਹਨੂੰ ਟ੍ਰੇਡ ਕਰੋਗੇ ਨਾ, ਹਮੇਸ਼ਾ ਇੱਕ ਹੀ ਕਰੇਗਾ, ਜਿਹੜੇ ਲੋਕੀ ਪੈਟਰਨਸ ਨੂੰ ਟ੍ਰੇਡ ਕਰਦੇ ਨੇ ਨਿਫਟੀ 'ਚ, ਇਹ ਹਮੇਸ਼ਾ ਕੀ ਕਰੇਗਾ, ਇੱਥੇ ਆ ਸਾਰੀ ਲਿਕੁਇਡਿਟੀ ਲਏਗਾ। ਉਦੋਂ ਇਹ ਪੈਟਰਨ ਨੂੰ ਐਵੇਂ ਨਹੀਂ ਟ੍ਰੇਡ ਕਰਨਾ, ਉਦੋਂ ਅਸੀਂ ਆਹ ਟ੍ਰੇਡ ਕਰੀਦਾ, ਇੱਥੇ ਐਂਟਰੀ ਆ, Stop Loss. ਲੇਕਿਨ ਵੈਸੇ ਜਿਹੜੀ ਇੱਥੇ ਜਦੋਂ ਆਪਾਂ ਮੋਮੈਂਟਮ ਟ੍ਰੇਡਿੰਗ 'ਚ ਕਰਾਂਗੇ, ਉਦੋਂ ਇੱਥੇ ਹੀ ਐਂਟਰੀ ਹੋਏਗੀ, ਜੋ ਬੁੱਕਸ 'ਚ ਲਿਖਿਆ ਹੋਇਆ, ਇੱਥੇ ਐਂਟਰੀ ਆ, ਇੰਨਾ ਵਾਈਡ ਉੱਪਰ Target, ਠੀਕ ਹੈ। ਇਹ ਹੈਗਾ V C P। ਇਹਨੂੰ V C P ਜਾਂ Ascending Triangle, ਇਹ ਵੀ ਇੱਕ ਟ੍ਰਾਇੰਗਲ ਹੈ ਨਾ, Ascending Triangle, ਠੀਕ ਹੈ ਜੀ। Ascending Triangle ਆ ਟ੍ਰਾਇੰਗਲ ਟਾਈਪ ਹੋ ਗਿਆ ਨਾ, ਉੱਪਰ ਇੱਕ ਫਲੈਟ ਹੈ। ਐਵੇਂ ਇਹਦੇ ਤੋਂ ਉਲਟਾ ਹੁੰਦਾ ਹੈ Descending Triangle। ਮੰਨ ਲਓ ਇੱਕ ਸਪੋਰਟ ਇੱਥੇ, ਪ੍ਰਾਈਸ ਇੱਥੋਂ ਬਾਉਂਸ ਬੈਕ ਕਰ ਰਿਹਾ, ਪਰ ਉਹਨਾਂ ਇੱਥੋਂ ਦੀਆਂ ਬ੍ਰੇਕਡਾਊਨ ਹੁੰਦਾ, ਰੀਟੈਸਟ ਹੁੰਦਾ, ਉਸ ਤੋਂ ਬਾਅਦ ਸਟਾਕ 'ਚ ਆਂਦੀ। ਇੱਥੇ ਕੀ ਆਪਣੀ ਐਂਟਰੀ, ਐਸਐਲ, Target. ਉਸ ਤੋਂ ਬਾਅਦ ਆਉਂਦਾ Symmetrical Triangle। ਇਹ ਵੀ ਇੱਕ V C P ਦੀ ਫਾਰਮ ਹੀ ਹੈ।
ਪ੍ਰਾਈਸ ਕਿਤੇ ਨਾ ਕਿਤੇ ਕੰਸੋਲੀਡੇਸ਼ਨ 'ਚ ਫਸ ਗਿਆ ਤੇ ਬ੍ਰੇਕਡਾਊਨ ਜਾਂ ਬ੍ਰੇਕਡਾਊਨ ਦੋਨਾਂ ਪਾਸੇ ਹੋ ਸਕਦਾ ਇੱਥੋਂ ਦੀ। ਲੇਕਿਨ ਮੈਂ ਤੁਹਾਨੂੰ ਕਿਹਾ ਨਾਰਮਲ ਡੇ 'ਚ ਲਿਕੁਇਡਿਟੀ ਦਾ ਕੰਮ ਕਰਦੇ ਨੇ। ਆਪਾਂ ਲਿਕੁਇਡਿਟੀ ਜਦੋਂ ਕਲਾਸ ਵਿੱਚ ਕਰਾਂਗੇ, ਉਦੋਂ ਐਕਸਪਲੇਨ ਚੰਗੀ ਤਰ੍ਹਾਂ ਕਰਾਂਗੇ। ਤੇ ਇਹਨਾਂ ਦੀ ਇੱਥੇ ਐਂਟਰੀ, ਐਸਐਲ ਜਿੰਨਾ ਇਹ ਵਾਈਡ ਬਣ ਉੱਪਰ ਟਾਰਗੇਟ। ਤੇ ਲਾਸਟ ਪੈਟਰਨ ਹੈ ਕੱਪ ਐਂਡ ਹੈਂਡਲ। ਸਟਾਕ ਜਾ ਰਿਹਾ ਅਪ ਟ੍ਰੈਂਡ 'ਚ, ਇਸ ਤੋਂ ਬਾਅਦ ਇੱਕ ਵਧੀਆ ਕਰੈਕਸ਼ਨ ਕਰ ਰਿਹਾ, ਫਿਰ ਆ ਇਹਦਾ ਜਿਹੜਾ ਰੈਜ਼ਿਸਟੈਂਸ ਸਟਾਕ ਕਿਤੇ ਨਾ ਕਿਤੇ ਇਹਨੂੰ ਟੱਚ ਕਰਦਾ। ਉਸ ਤੋਂ ਬਾਅਦ ਇੱਥੇ ਸੈਲਿੰਗ ਆਂਦੀ, ਕੰਸੋਲੀਡੇਸ਼ਨ ਆਂਦੀ, ਇੱਥੋਂ ਦੀ ਸਟਾਕ ਬ੍ਰੇਕਆਊਟ ਕਰਦਾ। ਆਹ ਕੀ ਹੋ ਗਿਆ? ਕੱਪ। ਆਹ ਕੀ ਹੁੰਦਾ ਨਾ? ਹੈਂਡਲ। ਇਹ ਹਮੇਸ਼ਾ ਜਦੋਂ ਮਲਟੀ ਈਅਰ ਬ੍ਰੇਕਆਊਟ ਹੁੰਦੇ ਨਾ, ਉਦੋਂ ਕੰਮ ਆਉਂਦਾ। ਹਰ ਪੈਟਰਨ ਨੂੰ ਤੁਹਾਨੂੰ ਜੇ ਪਤਾ ਹੋਵੇ ਇਹਨੂੰ ਯੂਜ਼ ਕਿੱਥੇ ਕਰਨਾ ਹੈ, ਇਹਦੀ ਲੋਕੇਸ਼ਨਸ ਕੀ ਹੈ, ਤੇ ਤੁਸੀਂ ਪ੍ਰੋਫਿਟੇਬਲ ਹੋ ਸਕਦੇ ਹੋ। ਨਹੀਂ ਤਾਂ ਇਹ ਪੈਟਰਨਸ ਦੀ ਐਕੂਰੇਸੀ ਤੁਹਾਨੂੰ ਦੱਸਿਆ ਹੀ ਹੈ ਵੀਹ ਪਰਸੈਂਟ ਹੀ। ਇਹ ਪੈਟਰਨਸ ਨੂੰ ਕਿਹੜੇ ਵੇ ਨਾਲ ਯੂਜ਼ ਕਰਨਾ। ਮੰਨ ਲਓ ਕੋਈ ਤੁਸੀਂ ਇੱਕ ਪੈਟਰਨ ਦੇਖ ਲਿਆ, ਉੱਥੇ ਤੁਹਾਨੂੰ ਪਤਾ ਹੀ ਨਹੀਂ ਜਿਹੜੀ ਕੰਪਨੀਆਂ 'ਚ ਇੱਥੇ ਫੰਡਾਮੈਂਟਲ ਕੀ ਨੇ, ਤੁਸੀਂ ਕੁਛ ਟ੍ਰੇਡ ਨਹੀਂ ਕਰ ਪਾਓਗੇ। ਠੀਕ ਹੈ? ਇਹਦੀ ਮੈਂ ਤੁਹਾਨੂੰ ਕੱਪ ਐਂਡ ਹੈਂਡਲ the target ਦੱਸ ਦੇਣਾ, ਜਿੰਨੀ ਆਏ ਇੱਥੋਂ ਅਨਐਕਸਪੈਕਟਡ ਹੁੰਦਾ, ਇੱਥੇ Stop Loss ਹੁੰਦਾ। ਮੰਨ ਲਓ ਜੇ ਸੌ ਰੁਪਏ ਦਾ ਸ਼ੇਅਰ ਹੈ, ਉਹ ਦੋ ਸੌ ਰੁਪਏ ਗਿਆ ਚਲਾ, ਤੇ ਉਹਨਾਂ ਸੌ ਰੁਪਏ ਦੇ ਉੱਤੇ ਟਾਰਗੇਟ ਰੱਖਾਂਗੇ, ਦੋ ਸੌ ਤੇ ਤਿੰਨ ਸੌ ਰੁਪਏ ਦਾ, ਤੇ ਆਪਣਾ Stop Loss ਮਸਾਂ ਹੀ ਵੀਹ ਰੁਪਏ ਦਾ ਰਹੇਗਾ। ਇਹ ਬਹੁਤ ਹਾਈ ਰਿਸਕ ਰਿਵਾਰਡ ਵਾਲਾ ਪੈਟਰਨ ਹੁੰਦਾ। ਠੀਕ ਹੈ? ਹੋਪ ਤੁਸੀਂ ਇਸ ਵੀਡੀਓ 'ਚ ਪੈਟਰਨ ਨੂੰ ਸਮਝ ਚੁੱਕੇ ਹੋਵੋਗੇ। ਹਜੇ ਤੁਹਾਡੇ ਕਾਫੀ ਡਾਊਟ ਹੋਣਗੇ। ਜੇ ਤੁਸੀਂ ਤੁਹਾਡੇ ਕੋਈ ਡਾਊਟ ਹੈ ਨਾ, ਉਹ ਇਸ ਵੀਡੀਓ 'ਚ ਕਮੈਂਟ ਕਰ ਦੇਣਾ, ਮੈਂ ਇੱਕ ਅਗਲੀ ਵੀਡੀਓ 'ਚ ਸੋਲਵ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। Thank you.